ਤੇ ਸਭ ਤੋਂ ਪਹਿਲਾਂ ਖਬਰ ਆ ਰਹੀ ਹੈ ਸ਼ੰਭੂ ਬਾਰਡਰ ਨੂੰ ਲੈ ਕੇ ਇੱਕ ਵਾਰ ਫਿਰ, ਜਿੱਥੇ ਬੀਤੇ ਦਿਨੀ ਭੁਪਿੰਦਰ ਸਿੰਘ ਹੁੱਡਾ ਨੇ ਬਿਆਨ ਦਿੱਤਾ ਸੀ ਕਿ ਜੇਕਰ ਸਾਡੀ ਸਰਕਾਰ ਬਣਦੀ ਹਰਿਆਣਾ ਵਿੱਚ ਤਾਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਨੂੰ ਖੋਲ੍ਹਾਂਗੇ। ਤਾਂ ਹੁਣ ਮਨੋਹਰ ਲਾਲ ਖੱਟੜ ਨੇ ਬਿਆਨ ਦਿੱਤਾ ਹੈ ਕਿ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਨੇ ਉਹ ਅਸਲੀ ਕਿਸਾਨ ਹੈ ਹੀ ਨਹੀਂ, ਉਹ ਨਕਲੀ ਕਿਸਾਨ ਨੇ। ਕਿਸਾਨਾਂ ਦੇ ਭੇਸ ਦੇ ਵਿੱਚ ਇਹ ਲੋਕ ਸੂਬੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਤਾਂ ਇਹ ਸੂਬੇ ਦੀ ਸਰਕਾਰ ਦੇ ਖਿਲਾਫ ਕੰਮ ਕਰ ਰਹੇ ਨੇ, ਸੂਬੇ ਦੀ ਸਰਕਾਰ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਸਭ ਤੋਂ ਵੱਡਾ ਸਵਾਲ ਹੈ ਕਿ ਆਖਰ ਇਹ ਹੁਣ ਸਿਆਸਤਦਾਨ ਦੱਸਣਗੇ ਕਿ ਕਿਸਾਨ ਅਸਲੀ ਕਿਹੜਾ ਹੈ ਤੇ ਨਕਲੀ ਕਿਹੜਾ ਹੈ, ਆਪਣੀ ਸਹੂਲੀਅਤ ਦੇ ਮੁਤਾਬਕ, ਆਪਣੀ ਸਿਆਸਤ ਦੇ ਮੁਤਾਬਕ। ਸੋ ਸ਼ੰਭੂ ਮੋਰਚੇ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਹਰਿਆਣਾ ਤੇ ਮੌਜੂਦਾ ਕੇਂਦਰੀ ਮੰਤਰੀ ਮਨੋਹਰ ਲਾਲ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ, ਇਹ ਵਿਵਾਦਤ ਬਿਆਨ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸ਼ੰਭੂ ਬਾਰਡਰ ਤੇ ਜਿਹੜੇ ਲੋਕ ਬੈਠੇ ਨੇ ਉਹ ਅਸਲੀ ਕਿਸਾਨ ਨਹੀਂ ਹਨ, ਕਿਸਾਨਾਂ ਦਾ ਨਿਕਾਬ ਪਾ ਕੇ ਸਿਸਟਮ ਖਰਾਬ ਕੀਤਾ ਜਾ ਰਿਹਾ ਹੈ, ਇਹ ਲੋਕ ਮੌਜੂਦਾ ਸਰਕਾਰ ਦਾ ਨੁਕਸਾਨ ਕਰਨਾ ਚਾਹੁੰਦੇ ਨੇ। ਬਾਰਡਰ ਬੰਦ ਹੋਣ ਕਾਰਨ ਵਪਾਰੀ ਪਰੇਸ਼ਾਨ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ 13 ਫਰਵਰੀ ਤੋਂ ਲਗਾਤਾਰ ਸ਼ੰਭੂ ਬਾਰਡਰ ਬੰਦ ਹੈ, ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਹਰਿਆਣਾ ਸਰਕਾਰ ਦੇ ਵੱਲੋਂ ਉਹਨਾਂ ਦਾ ਰਾਹ ਰੋਕਿਆ ਹੋਇਆ ਹੈ। ਤਾਂ 228 ਦਿਨ ਹੋ ਗਏ ਨੇ ਲਗਭਗ ਕਿਸਾਨਾਂ ਦੇ ਵੱਲੋਂ ਉੱਥੇ ਬੈਠਿਆਂ ਨੂੰ। ਤਾਂ ਉੱਥੇ ਹੀ ਕੱਲ ਭੁਪਿੰਦਰ ਸਿੰਘ ਹੁੱਡਾ ਵੱਲੋਂ ਬਿਆਨ ਦਿੱਤਾ ਗਿਆ ਕਿ ਜੇਕਰ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਖੋਲ੍ਹਿਆ ਜਾਵੇਗਾ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਗੈਰ ਲੋਕਤੰਤਰੀ ਹੈ। ਉਸੇ ਤੇ ਪ੍ਰਤੀਕਰਮ ਦਿੰਦਿਆਂ ਮਨੋਹਰ ਲਾਲ ਨੇ ਇਹ ਵਿਵਾਦਤ ਬਿਆਨ ਦਿੱਤਾ ਹੈ। ਕੀ ਕਿਹਾ ਉਹਨਾਂ ਨੇ, ਆਓ ਸੁਣਾਉਂਦੇ ਹਾਂ।
वो बड़ी समस्या यहां की है कि जो हमारा पंजाब का रास्ता बॉर्डर बंद है, ये समस्या है ना, है ना। और इसके बारे में बातचीत करके गया हूं। हमारे सामान्य नागरिक भी, विशेष तौर पर व्यापारी भाई, थोड़ा इसमें परेशानी उनको है। हमने इस रास्ते को खोलने के लिए योजना बना ली थी, लेकिन बनाने के बाद भी जो उस पार लोग बैठे हैं, पहली बात बता रहा हूं, किसान नहीं है। किसान का मुखौटा पहन करके कुछ ऐसे लोग जो सिस्टम को खराब करना चाहते हैं, जो एस्टेब्लिश सरकारें उनको अस्थिर करना चाहते हैं, इस प्रकार के लोग हैं। डिटेल में जाने की आवश्यकता नहीं है, आपको भी पता वो कौन है। लेकिन ये जरूर ध्यान रखना कि कोर्ट बिना कंडीशन के नहीं खुलने देगा। उसका कारण है जिस प्रकार का उत्पात वो लोग पिछली बार मचा गए, ऐसा किसान कौन हो सकता जो जाके लाल किले के ऊपर चढ़ जा। ये देश के प्रति अपमान है। इस अपमान को देश सहेगा नहीं।
ਸੋ ਸਾਬਕਾ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਦੇ ਮੁਤਾਬਕ ਜੇਕਰ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਨਕਲੀ ਹਨ, ਅਸਲੀ ਨਹੀਂ ਹਨ, ਤਾਂ ਫਿਰ ਜੋ ਲਗਾਤਾਰ ਉਹਨਾਂ ਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਸੀ, ਕੇਂਦਰੀ ਮੰਤਰੀ ਖੁਦ ਇੱਥੇ ਚੰਡੀਗੜ੍ਹ ਦੇ ਵਿੱਚ ਉਹਨਾਂ ਨਾਲ ਮੀਟਿੰਗ ਕਰਨ ਪਹੁੰਚ ਰਹੇ ਸਨ, ਕਦੀ ਅੰਬਾਲਾ ਤੇ ਕਦੀ ਚੰਡੀਗੜ੍ਹ। ਫਿਰ ਉਦੋਂ ਉਹ ਇਹਨਾਂ ਦੇ ਨਾਲ ਮੀਟਿੰਗ ਕਿਉਂ ਕਰ ਰਹੇ ਸਨ, ਇਹ ਵੀ ਇੱਕ ਵੱਡਾ ਸਵਾਲ ਹੈ। ਤਾਂ ਲਗਾਤਾਰ ਸੁਪਰੀਮ ਕੋਰਟ ਦੇ ਵੱਲੋਂ ਵੀ ਇਹ ਆਦੇਸ਼ ਦੋਹਾਂ ਸੂਬਿਆਂ ਨੂੰ ਜਾਰੀ ਕੀਤੇ ਗਏ ਸਨ ਕਿ ਕਿਸਾਨਾਂ ਦੇ ਨਾਲ ਗੱਲਬਾਤ ਦਾ ਦੌਰ ਜਾਰੀ ਰੱਖਿਆ ਜਾਵੇ। ਉਦੋਂ ਵੀ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦੇ ਅਧਿਕਾਰੀ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ। ਰਸਤਾ ਖੋਲ੍ਹਣ ਨੂੰ ਲੈ ਕੇ ਕੋਈ ਰਸਤਾ ਨਿਕਲੇ, ਇਸ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਸੀ, ਪਰ ਸਾਰੀਆਂ ਮੀਟਿੰਗਾਂ ਬੇਨਤੀਜਾ ਰਹੀਆਂ। ਸੋ ਅਜਿਹੇ ਵਿੱਚ ਇਹ ਬਿਆਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਹਰਿਆਣਾ ਦੀ ਸਿਆਸਤ ਨੂੰ ਲੈ ਕੇ ਦਿੱਤਾ ਗਿਆ ਹੋ ਸਕਦਾ ਹੈ, ਕਿਉਂਕਿ ਲਗਾਤਾਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੂੰ ਕਿਸਾਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਜਿੱਥੇ ਭੁਪਿੰਦਰ ਸਿੰਘ ਹੁੱਡਾ ਵੱਲੋਂ ਇਹ ਕੱਲ੍ਹ ਦਾਅਵਾ ਕੀਤਾ ਗਿਆ, ਵੱਡਾ ਬਿਆਨ ਦਿੱਤਾ ਗਿਆ ਕਿ ਜਦੋਂ ਉਹਨਾਂ ਦੀ ਸਰਕਾਰ ਸੂਬੇ ਦੇ ਵਿੱਚ ਆਈ ਤਾਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਖੋਲ੍ਹਿਆ ਜਾਵੇਗਾ, ਕਿਸਾਨਾਂ ਦਾ ਰਸਤਾ ਰੋਕਣਾ ਗੈਰ ਲੋਕਤੰਤਰੀ ਹੈ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਗਲਤ ਹੈ। ਕੱਲ੍ਹ ਇਹ ਮਨੋਹਰ ਲਾਲ, ਤਾਂ ਦੱਸ ਦਈਏ ਕਿ ਭੁਪਿੰਦਰ ਸਿੰਘ ਹੁੱਡਾ ਨੇ ਬਿਆਨ ਦਿੱਤਾ ਸੀ, ਤਾਂ ਅੱਜ ਉਸ ਤੇ ਪ੍ਰਤੀਕਰਮ ਦਿੰਦਿਆਂ ਸਾਬਕਾ ਮੁੱਖ ਮੰਤਰੀ ਹਰਿਆਣਾ ਤੇ ਮੌਜੂਦਾ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਨੇ ਪ੍ਰਤੀਕਰਮ ਦਿੱਤਾ ਤੇ ਕਿਹਾ ਹੈ ਕਿ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ ਉਹ ਨਕਲੀ ਕਿਸਾਨ ਨੇ, ਉਹ ਅਸਲੀ ਕਿਸਾਨ ਹੈ ਹੀ ਨਹੀਂ। ਤਾਂ ਇਹ ਲੋਕ ਸੂਬੇ ਦੀ ਸਰਕਾਰ ਦਾ ਨੁਕਸਾਨ ਕਰ ਰਹੇ ਨੇ, ਕਿਸਾਨਾਂ ਦਾ ਨਿਕਾਬ ਪਾ ਕੇ ਸਿਸਟਮ ਖਰਾਬ ਕੀਤਾ ਜਾ ਰਿਹਾ ਹੈ, ਇਹ ਲੋਕ ਮੌਜੂਦਾ ਸਰਕਾਰ ਦਾ ਨੁਕਸਾਨ ਕਰਨਾ ਚਾਹੁੰਦੇ ਨੇ। ਮਨੋਹਰ ਲਾਲ ਖੱਟੜ ਵੱਲੋਂ ਇਹ ਜਿਹੜਾ ਬਿਆਨ ਹੈ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਤੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ 13 ਫਰਵਰੀ 2024 ਤੋਂ ਲਗਾਤਾਰ ਕਿਸਾਨ ਸ਼ੰਭੂ ਬਾਰਡਰ ਤੇ ਧਰਨਾ ਲਗਾ ਕੇ ਬੈਠੇ ਹੋਏ ਨੇ, ਲਗਭਗ 228 ਦਿਨ ਅੱਜ ਹੋ ਗਏ ਨੇ। ਸੋ ਕਿਸਾਨ ਲਗਾਤਾਰ ਇੱਥੇ ਧਰਨਾ ਲਗਾ ਕੇ ਬੈਠੇ ਹੋਏ ਨੇ। ਕਿਸਾਨਾਂ ਦੇ ਨਾਲ ਜਦੋਂ ਵੀ ਮੀਟਿੰਗ ਪ੍ਰਸ਼ਾਸਨ ਦੀ ਹੁੰਦੀ ਹੈ ਤਾਂ ਉਹਨਾਂ ਦਾ ਦਾਅਵਾ ਹੈ ਕਿ ਇਹ ਜਿਹੜਾ ਰਸਤਾ ਹੈ ਉਹ ਹਰਿਆਣਾ ਸਰਕਾਰ ਨੇ ਰੋਕਿਆ ਹੋਇਆ ਹੈ, ਕਿਸਾਨਾਂ ਨੇ ਨਹੀਂ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਜੁੜ ਚੁੱਕੇ ਨੇ। ਡੱਲੇਵਾਲ ਸਾਹਿਬ, ਤੁਹਾਡਾ ਡੇਲੀ ਪੋਸਟ ਪੰਜਾਬ ਹਿਮਾਚਲ ਤੇ ਬਹੁਤ-ਬਹੁਤ ਸਵਾਗਤ ਹੈ।
ਨਮਸਕਾਰ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡੱਲੇਵਾਲ ਸਾਹਿਬ, ਇੱਕ ਪਾਸੇ ਭੁਪਿੰਦਰ ਸਿੰਘ ਹੁੱਡਾ ਕਹਿੰਦੇ ਨੇ ਕਿ ਸਾਡੀ ਸਰਕਾਰ ਆਵੇਗੀ ਤਾਂ ਅਸੀਂ ਰਸਤਾ ਖੋਲਾਂਗੇ, ਸ਼ੰਭੂ ਬਾਰਡਰ ਖੋਲਾਂਗੇ। ਦੂਜੇ ਪਾਸੇ ਮਨੋਹਰ ਲਾਲ ਦਾ ਬਿਆਨ ਆਇਆ ਕਿ ਜਿਹੜੇ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ ਉਹ ਅਸਲੀ ਕਿਸਾਨ ਹੈ ਹੀ ਨਹੀਂ।
ਦੇਖੋ, ਗੱਲ ਇਹ ਹੈ, ਇਹ ਕੋਈ ਪਹਿਲੀ ਵਾਰੀ ਨਹੀਂ ਕਿਹਾ ਇਹਨਾਂ ਨੇ। ਆਪਾਂ ਕੱਲ ਕੰਗਣਾ ਰਣੌਤ ਦੇ ਬਿਆਨ ਦੇ ਉੱਤੇ ਕਾਫੀ ਸਾਰਾ ਦਿਨ ਵਿਵਾਦ ਚੱਲਿਆ, ਗੱਲਬਾਤ ਚੱਲਦੀ ਰਹੀ ਕਿ ਉਹਨੇ ਐਂ ਕਹਿਤਾ, ਉਹਨੇ ਐਂ ਕਹਿਤਾ। ਅਸਲ ਗੱਲ ਕੀ ਹੈ ਕਿ ਭਾਜਪਾ ਦੇ ਟਾਰਗੇਟ ਦੇ ਉੱਤੇ ਕਿਸਾਨ ਤੇ ਮਜ਼ਦੂਰ ਹੈ ਤੇ ਇਹਨਾਂ ਦੇ ਏਜੰਡੇ ਦੇ ਉੱਤੇ ਕਾਰਪੋਰੇਟ ਘਰਾਣੇ ਨੇ।
ਔਰ ਸੈਕੰਡ ਇਸ਼ੂ ਇਹ ਹੈ ਕਿ ਇਹਨਾਂ ਦੀ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਨਾ ਇਹਨਾਂ ਦੇ ਹਿੱਸੇ ਹੈ।
ਜੀ।
ਜੇ ਤਾਂ ਇਹਨਾਂ ਨੂੰ ਇਹ ਲੱਗਦਾ ਕਿ ਇੱਥੋਂ ਵੋਟਾਂ ਕਿਸਾਨਾਂ ਦੇ ਪੱਖ 'ਚ ਬੋਲ ਕੇ ਸਾਨੂੰ ਵੋਟਾਂ ਮਿਲਣਗੀਆਂ, ਤਾਂ ਕਿਸਾਨਾਂ ਦੇ ਪੱਖ 'ਚ ਬੋਲਣਗੇ।
ਜੀ।
ਜੇ ਇਹਨਾਂ ਨੂੰ ਲੱਗੇ ਵੀ ਕਿਸਾਨਾਂ ਦੇ ਖਿਲਾਫ ਬੋਲਿਆ ਹੋਰ ਦੂਸਰੀਆਂ ਜਿਹੜੀਆਂ ਕਿਸਾਨਾਂ ਦੇ ਵਿਰੋਧੀ ਲੋਕ ਨੇ, ਉਹ ਵੋਟ ਸਾਨੂੰ ਵੱਧ ਮਿਲ ਸਕਦੀ ਹੈ, ਤੇ ਫਿਰ ਇਹ ਉਵੇਂ ਬੋਲਣਗੇ।
ਜੀ
ਇਹ ਇੱਕ ਇਹਨਾਂ ਦੀ ਰਣਨੀਤੀ ਦਾ ਹਿੱਸਾ ਹੈ ਜਿਹਦੇ 'ਚ ਬੋਲ ਰਹੇ ਨੇ। ਕੋਈ ਇਕੱਲੇ ਖੱਟਰ ਨਹੀਂ ਇੱਥੇ ਨਹੀਂ ਬੋਲੇ। ਇਸ ਤੋਂ ਪਹਿਲਾਂ ਤੁਸੀਂ ਸੁਣਿਆ ਹੋਵੇਗਾ ਇਹਨਾਂ ਦਾ ਹੀ ਬਿਆਨ ਆ ਖੱਟਰ ਸਾਹਿਬ ਦਾ ਪਿਛਲੇ ਅੰਦੋਲਨ ਵੇਲੇ, ਜਦੋਂ ਇਹ ਕਹਿ ਰਹੇ ਸੀਗੇ ਕਿ ਲੱਠ ਮਾਰੋ, ਭਗਾਓ ਇਨਕੋ, ਅਗਰ किसी को ऊपर मुकदमा हो जाएगा तो जेल से नेता बनकर निकलोगे। ਇਸ ਤਰ੍ਹਾਂ ਦੇ ਬਿਆਨ ਵੀ ਦਿੱਤੇ ਨੇ।
ਜੀ।
ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੈ, ਕਿਸੇ ਪਾਰਟੀ ਦਾ ਨਹੀਂ ਹੁੰਦਾ, ਉਹਨਾਂ ਨੇ ਕਿਸਾਨਾਂ ਨੂੰ ਅੰਦੋਲਨ ਜੀਵੀ ਤੱਕ ਕਿਹਾ।
ਜੀ।
ਤੇ ਬਾਅਦ ਦੇ ਵਿੱਚ ਫਿਰ ਉਹੀ ਕਿਸਾਨਾਂ ਦੇ ਬਾਰੇ 'ਚ ਇਹ ਕਹਿ ਰਹੇ ਨੇ ਕਿ ਜੀ ਅਸੀਂ ਤਾਂ ਕਿਸਾਨਾਂ ਤੋਂ ਮਾਫੀ ਮੰਗਦੇ ਹਾਂ, ਸਾਤੋਂ ਸਾਡੀ ਤਪੱਸਿਆ ਦੇ ਵਿੱਚ ਕੋਈ ਕਸਰ ਰਹਿ ਗਈ। ਫਿਰ ਇਹ ਗੱਲ ਕਹੀ ਗਈ ਆ ਉਸੇ ਪ੍ਰਧਾਨ ਮੰਤਰੀ ਵੱਲੋਂ। ਸੋ ਮੈਂ ਤਾਂ ਹੀ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਮੇਂ-ਸਮੇਂ ਮੁਤਾਬਕ ਗਿਰਗਿਟ ਦੀ ਤਰ੍ਹਾਂ ਇਹ ਲੋਕ ਆਪਦਾ ਰੰਗ ਬਦਲਦੇ ਨੇ।
ਜੀ
ਕਿਸਾਨ ਵਿਰੋਧੀ ਇਹ ਸਪਸ਼ਟ ਹੋ ਚੁੱਕੇ ਨੇ, ਮਜ਼ਦੂਰ ਵਿਰੋਧੀ ਇਹ ਸਪਸ਼ਟ ਹੋ ਚੁੱਕੇ ਨੇ, ਇਹ ਗੱਲਾਂ ਕਲੀਅਰ ਹੋ ਰਹੀਆਂ ਨੇ।
ਜੀ।
ਸੋ
ਡੱਲੇਵਾਲ ਸਾਹਿਬ, ਜੇਕਰ ਮਨੋਹਰ ਲਾਲ ਖੱਟਰ ਦੇ ਇਸ ਬਿਆਨ ਦੀ ਗੱਲ ਕੀਤੀ ਜਾਵੇ, ਜੇਕਰ ਇਹਨਾਂ ਦੇ ਮੁਤਾਬਕ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਨਕਲੀ ਨੇ, ਤਾਂ ਫਿਰ ਜਦੋਂ ਕੇਂਦਰੀ ਮੰਤਰੀ ਇੱਥੇ ਉਹਨਾਂ ਨਾਲ ਮੀਟਿੰਗਾਂ ਕਰਨ ਆਉਂਦੇ ਸਨ ਤਾਂ ਉਹ ਇੱਥੇ ਕਿਉਂ ਆਉਂਦੇ ਸਨ ਨਕਲੀ ਕਿਸਾਨਾਂ ਨਾਲ ਮੀਟਿੰਗ ਕਰਨ?
ਤੁਸੀਂ ਫੇਰ ਨਹੀਂ ਮੇਰੀ ਗੱਲ ਸਮਝੀ। ਮੈਂ ਉਹੀ ਗੱਲ ਤਾਂ ਪਹਿਲਾਂ ਕਹੀ ਹੈ ਕਿ ਵਕਤ ਮੁਤਾਬਕ ਤੁਸੀਂ ਇਹਨੂੰ ਛੱਡੋ। ਹਜੇ ਕੱਲ੍ਹ ਹੀ ਸ਼ਿਵਰਾਜ ਚੌਹਾਨ ਨੇ ਕੁਝ ਲੋਕਾਂ ਨਾਲ ਗੱਲ ਕੀਤੀ ਤੇ ਇਹ ਕਿਹਾ ਕਿ ਕਿਸਾਨ ਸਾਡਾ ਭਗਵਾਨ ਹੈ, ਕਿਸਾਨ ਸਾਡਾ ਰੱਬ ਹੈ। ਤੋ ਇਹਦਾ ਮਤਲਬ ਇਹ ਹੈ ਕਿ ਅਮਲੀ ਰੂਪ ਦੇ ਵਿੱਚ ਕੀ ਕਰਨਾ ਹੈ, ਬਿਆਨਾਂ 'ਚ ਕੀ ਕਰਨਾ ਹੈ। ਇੱਥੇ ਮੀਟਿੰਗਾਂ ਕਰਨ ਆਏ, ਠੀਕ ਹੈ ਗੱਲ ਤੁਹਾਡੀ ਇਹ ਕਿ ਜੇਕਰ ਇਹ ਕਿਸਾਨ ਹੈ ਹੀ ਨਹੀਂ ਤਾਂ ਫਿਰ ਮੀਟਿੰਗ ਦੀ ਤਾਂ ਕੋਈ ਤੁਕ ਹੀ ਨਹੀਂ ਬਣਦੀ ਸੀ, ਕਾਹਦੇ ਲਈ ਮੀਟਿੰਗ ਕਰਨ ਆਏ? ਸੋ ਇੱਕ ਗੱਲ ਹੋਰ ਬੜੀ ਵਧੀਆ ਸਾਫ਼ ਕਰ ਦਿੱਤੀ ਖੱਟਰ ਸਾਹਿਬ ਨੇ ਇਹ ਕਹਿ ਕੇ ਕਿ ਅਸੀਂ ਕਿਸਾਨਾਂ ਨੂੰ ਹਰਿਆਣੇ 'ਚ ਘੁਸਣ ਨਹੀਂ ਦਿੱਤਾ। ਸਵਾਲ ਇਹ ਹੈ, ਕਿਤੇ ਤਾਂ ਇਹ ਇਹਨਾਂ ਦੇ ਲੀਡਰ ਕਹਿ ਦਿੰਦੇ ਆ ਇਹ ਤਾਂ ਜੀ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ, ਉਹਨਾਂ ਨੂੰ ਕਿਵੇਂ ਦੀ ਲੋੜ ਲੱਗਦੀ ਹੈ ਉਹ ਉਵੇਂ ਕਰਦੇ ਆ।
ਜੀ।
ਪਰ ਮਨੋਹਰ ਲਾਲ ਖੱਟਰ ਇਸ ਇਸ਼ੂ ਦੇ ਉੱਤੇ ਆਪਣੀ ਪਿੱਠ ਥਪਥਪਾਉਂਦੇ ਨੇ ਕਿ ਅਸੀਂ ਕਿਸਾਨਾਂ ਨੂੰ ਹਰਿਆਣੇ 'ਚ ਘੁਸਣ ਨਹੀਂ ਦਿੱਤਾ।
ਜੀ।
ਇਹਦਾ ਮਤਲਬ ਹੁਣ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਜੋ ਕੀਤਾ ਹਰਿਆਣੇ ਦੇ ਬਾਰਡਰ ਦੇ ਉੱਤੇ ਕਿਸਾਨਾਂ ਦੇ ਨਾਲ, ਲੋਕਾਂ ਦੇ ਗੋਲੀਆਂ ਚਲਾਈਆਂ, ਲੋਕ ਸ਼ਹੀਦ ਕੀਤੇ, ਲੋਕ ਜ਼ਖਮੀ ਕੀਤੇ, ਉਹ ਸਾਰੇ ਭਾਜਪਾ ਨੇ ਕੀਤੇ ਨੇ।
ਹਰਿਆਣੇ ਦੇ ਇਸ ਮੁੱਖ ਮੰਤਰੀ ਦੇ ਇਸ਼ਾਰੇ ਤੇ ਹੋਇਆ। ਸੋ ਇਹ ਇਹਨਾਂ ਦਾ ਕਿਸਾਨ ਵਿਰੋਧੀ ਜਿਹੜਾ ਚਿਹਰਾ ਹੈ ਉਹ ਨੰਗਾ ਹੋ ਰਿਹਾ ਹੈ।
ਜੀ ਜੀ ਡੱਲੇ ਸਾਹਿਬ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਇਸ ਵਕਤ ਪੰਜਾਬ ਬੀਜੇਪੀ ਦੇ ਸੀਨੀਅਰ ਨੇਤਾ ਹਰਜੀਤ ਸਿੰਘ ਗਰੇਵਾਲ ਵੀ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਿਮਾਚਲ ਤੇ।
ਸ਼ੁਕਰੀਆ ਜੀ, ਧੰਨਵਾਦ।
ਜੀ ਗਰੇਵਾਲ ਸਾਹਿਬ, ਅੱਜ ਇੱਕ ਹੋਰ ਬਿਆਨ ਜਿਹੜਾ ਕਿਸਾਨਾਂ ਨੂੰ ਲੈ ਕੇ ਮਨੋਹਰ ਲਾਲ ਖੱਟੜ ਵੱਲੋਂ ਦਿੱਤਾ ਗਿਆ, ਕਿਹਾ ਹੈ ਕਿ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ ਉਹ ਅਸਲੀ ਕਿਸਾਨ ਹੈ ਹੀ ਨਹੀਂ। ਕੀ ਕਹਿਣਾ ਤੁਹਾਡਾ?
ਮੈਂ ਸਮਝਦਾ ਕਿ ਕਿਸਾਨ ਤਾਂ ਉਹ ਹੈਗੇ ਨੇ, ਐਸੀ ਗੱਲ ਨਹੀਂ।
ਜੀ।
ਇਸ ਤਰ੍ਹਾਂ ਇਹ ਸਾਨੂੰ ਵੀ ਕਹਿ ਸਕਦੇ ਕਿ ਇਹ ਅਸਲੀ ਕਿਸਾਨ ਨਹੀਂ ਹੈ, ਕਿਸਾਨ ਅਸੀਂ ਵੀ ਹਾਂ, ਕਿਸਾਨ ਉਹ ਵੀ ਨੇ, ਐਸੀ ਕੋਈ ਗੱਲ ਨਹੀਂ ਹੈ।
ਜੀ
ਪਰ ਉਹ ਇਹ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਆ। ਜਥੇਬੰਦੀਆਂ ਜਿਹੜੀਆਂ ਹੁੰਦੀਆਂ ਨੇ ਉਹ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਹੁੰਦੀਆਂ ਨੇ।
ਜੀ।
ਜਿਸ ਤਰ੍ਹਾਂ ਮੈਂ ਆਲ ਇੰਡੀਆ ਕਿਸਾਨ ਮੋਰਚਾ ਜਿਹੜਾ ਬੀਜੇਪੀ ਦਾ, ਉਹਦਾ ਜਨਰਲ ਸੈਕਟਰੀ ਵੀ ਰਿਹਾ, ਉਹਦਾ ਇੰਚਾਰਜ ਰਿਹਾ ਬਹੁਤ ਦੇਰ, ਤੇ ਸਾਡੇ ਨਾਲ ਵੀ 2 ਲੱਖ, 4 ਲੱਖ, 10 ਲੱਖ ਕਿਸਾਨ ਦੇਸ਼ 'ਚ ਜੁੜੇ ਹੋਣੇ ਆ, ਜ਼ਿਆਦਾ ਵੀ ਹੋ ਸਕਦੇ ਆ ਕਿਉਂਕਿ ਸਾਡੀ ਮੈਂਬਰਸ਼ਿਪ 18 ਕਰੋੜ ਆ। ਪਰ ਉਹਦਾ ਇਹ ਮਤਲਬ ਨਹੀਂ ਹੈ ਕਿ ਸਾਰੇ ਕਿਸਾਨਾਂ ਦੀ ਅਸੀਂ ਆਵਾਜ਼ ਬਣ ਗਏ, ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ। ਇਸੇ ਤਰ੍ਹਾਂ ਬਾਕੀ ਜਥੇਬੰਦੀਆਂ ਦਾ ਹੁੰਦਾ, ਪਰ ਉਹਦਾ ਇਹ ਵੀ ਮਤਲਬ ਨਹੀਂ ਹੈ ਕਿ ਅਸੀਂ ਜੋ ਕਿਸਾਨ ਦੀਆਂ ਜੈਨੂਅਨ ਮੰਗਾਂ ਨੇ ਉਹਦਾ ਵਿਰੋਧ ਕਰੀਏ।
ਜੀ
ਸਾਡੀ ਸਰਕਾਰ ਉਸ ਤੇ ਕੰਮ ਕਰ ਰਹੀ ਹੈ। ਮੈਂ ਤੁਹਾਨੂੰ ਇਹ ਇੱਕ ਸੂਚਨਾ ਦੀ ਤਰ੍ਹਾਂ ਦੇ ਦਿੰਦਾ ਕਿ ਬਹੁਤ ਜਲਦੀ ਬਹੁਤ ਸਾਰੀਆਂ ਚੀਜ਼ਾਂ ਹੋਣ ਵਾਲੀਆਂ ਨੇ ਜਿਹੜੀਆਂ ਕਿ ਆਪਣੇ ਆਪ ਹੀ ਹੋ ਜਾਣੀਆਂ ਨੇ, ਕੋਈ ਐਸੀ ਗੱਲ ਨਹੀਂ ਹੈ। ਕਿਸਾਨ ਸੰਗਠਨਾਂ ਨਾਲ ਦੇਸ਼ 'ਚ ਹੋਰ ਵੀ ਕਿਸਾਨ ਸੰਗਠਨ ਨੇ, ਅਬ ਜਿਵੇਂ ਪੰਜਾਬ 'ਚ ਵੀ ਆਪਣਾ ਰਾਜੇਵਾਲ ਜੀ ਹੈਗੇ ਆ, ਬੜੇ ਸੂਝਵਾਨ ਲੀਡਰ ਨੇ ਕਿਸਾਨਾਂ ਦੇ, ਉਗਰਾਹਾਂ ਸਾਹਿਬ ਹੈਗੇ ਆ, ਉਹਨਾਂ ਦੀ ਜਥੇਬੰਦੀ ਕਾਫੀ ਆ, ਤੇ ਡੱਲੇਵਾਲ ਸਾਹਿਬ ਵੀ ਕੰਮ ਕਰਦੇ, ਉਹਨਾਂ ਦੇ ਹੀ ਸਾਥੀ ਨੇ ਵੈਸੇ ਤਾਂ। ਚਲੋ ਹੁਣ ਇਹਨਾਂ ਦੀ ਦਿਸ਼ਾ ਅਲੱਗ ਹੋ ਗਈ, ਉਹਨਾਂ ਦੀ ਅਲੱਗ ਹੋ ਗਈ, ਪਰ ਕਿਸਾਨ ਦੇ ਮਸਲੇ ਤਾਂ ਇਕੱਠੇ ਹੀ ਨੇ, ਐਸੀ ਕੋਈ ਗੱਲ ਨਹੀਂ। ਮੈਂ ਕੋਈ ਇਹਨਾਂ ਦਾ ਝਗੜਾ ਕਰਾ ਕੇ ਖੁਸ਼ ਨਹੀਂ ਹੈਗਾ, ਮੈਂ ਤਾਂ ਚਾਹੁੰਦਾ ਕਿ ਇਕੱਠੇ ਰਹਿਣ, ਠੀਕ ਹੈ ਨਾ।
ਜੀ ਬਿਲਕੁਲ।
ਹਾਲਾਂਕਿ ਹਾਂਜੀ,
ਗਰੇਵਾਲ ਸਾਹਿਬ, ਇਸ ਤੋਂ ਪਹਿਲਾਂ ਅਸੀਂ ਡੱਲੇਵਾਲ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ। ਉਹ ਕਹਿ ਰਹੇ ਸਨ ਕਿ ਜਦੋਂ ਸ਼ਿਵਰਾਜ ਚੌਹਾਨ ਦੇ ਨਾਲ, ਕੇਂਦਰੀ ਖੇਤੀਬਾੜੀ ਦੇ ਮੰਤਰੀ ਦੇ ਨਾਲ ਕੁਝ ਲੋਕ ਨੇ, ਉਹ ਕਿਸਾਨ ਦੱਸ ਕੇ ਜਿਹੜਾ ਕਿ ਉੱਥੇ ਉਹ ਮਿਲਦੇ ਨੇ ਉਹਨਾਂ ਦੇ ਨਾਲ, ਉਹ ਕਹਿੰਦੇ ਨੇ ਕਿ ਇਹ ਮੋਦੀ ਸਰਕਾਰ ਦੀਆਂ ਕਈ ਜਿਹੜੀਆਂ ਯੋਜਨਾਵਾਂ ਉਹਨਾਂ ਤੋਂ ਖੁਸ਼ ਨੇ। ਕਹਿਣ ਦਾ ਮਤਲਬ ਕਿ ਜਿਹੜੇ ਲੋਕ ਸਰਕਾਰ ਦੀ ਹਾਂ ਦੇ ਹਾਂ ਵਿੱਚ ਮਿਲਾਉਂਦੇ ਨੇ ਉਹ ਭਗਵਾਨ ਨੇ, ਜਿਹੜੇ ਕਿਸਾਨ ਹਾਂ ਦੀ ਹਾਂ ਦੇ ਵਿੱਚ ਨਹੀਂ ਮਿਲਾਉਂਦੇ ਉਹ ਨਕਲੀ ਨੇ। ਇਹ ਦੋਹਰਾ ਮਾਪਦੰਡ ਕਿਉਂ?
ਗੱਲ ਨਹੀਂ ਹੈ, ਗੱਲ ਇਹਨਾਂ ਨਾਲ ਵੀ ਹੋਊ, ਗੱਲ ਸਾਰਿਆਂ ਨਾਲ ਹੋਊਗੀ, ਔਰ ਰਾਜੇਵਾਲ ਜੀ ਨਾਲ ਵੀ ਹੋਊਗੀ, ਔਰ ਦੂਸਰੇ ਉਗਰਾਹਾਂ ਸਾਹਿਬ ਨਾਲ ਵੀ ਹੋਊ। ਜਿਹੜੇ ਅੰਦੋਲਨ ਨਹੀਂ ਕਰਨਗੇ, ਐਸਾ ਥੋੜ੍ਹਾ ਕਿ ਉਹ ਲੀਡਰ ਨਹੀਂ ਹੈਗੇ, ਉਹਨਾਂ ਨਾਲ ਵੀ ਗੱਲ ਹੋਊਗੀ। ਜਿਹੜੇ ਅੰਦੋਲਨ ਕਰਦੇ ਆ ਉਹਨਾਂ ਨਾਲ ਵੀ ਹੋਊਗੀ। ਉਹ ਸਾਰੇ ਆਪਣੇ ਹੀ ਆ, ਆਪਾਂ ਦੇਸ਼ ਇੱਕੋ ਦੇਸ਼ ਦੇ ਵਸਿੰਦੇ ਆ, ਇਕੱਠੇ ਹੋ ਕੇ ਹੀ ਤਾਂ ਕਿਸਾਨ ਤੋਂ ਬਿਨਾਂ ਦੇਖੋ ਅਗਰੇਰੀਅਨ ਬੇਸਡ ਇਕਨੋਮੀ ਆ ਸਾਡੀ, ਆਰਥਿਕਤਾ ਜਿਹੜੀ ਉਹਦੇ ਤੇ ਆਧਾਰ ਕਰਦੀ ਆ। ਅਸੀਂ ਆਰਥਿਕਤਾ ਕਿੱਦਾਂ ਸੁਧਾਰ ਲਾਂਗੇ, ਦੇਸ਼ ਨੂੰ ਵਿਕਾਸ ਦੇ ਰਸਤੇ ਤੇ ਕਿੱਦਾਂ ਲੈ ਜਾਂਗੇ ਜੇ ਕਿਸਾਨ ਦੇ ਹਿੱਤ ਦੀਆਂ ਨੀਤੀਆਂ ਨਹੀਂ ਹੋਣਗੀਆਂ? ਮੈਂ ਕੋਈ ਡੱਲੇਵਾਲ ਜੀ ਦਾ ਵਿਰੋਧੀ ਨਹੀਂ, ਇਹ ਵੀ ਸੰਘਰਸ਼ ਕਰ ਰਹੇ ਨੇ ਇਸ ਉਮਰ 'ਚ ਜਿਹੜੀ 'ਚ ਕਰ ਰਹੇ ਆ ਸੰਘਰਸ਼, ਬਜ਼ੁਰਗ ਤਾਂ ਘਰਾਂ 'ਚ ਬੈਠੇ ਹੁੰਦੇ ਆ ਜੀ, ਇਹ ਲੱਗੇ ਹੋਏ ਆ। ਮੈਂ ਇਹਨਾਂ ਦਾ ਇਸ ਗੱਲੋਂ ਪ੍ਰਸ਼ੰਸਕ ਹਾਂ। ਮੇਰੇ ਨਾਲ ਕਈ ਵਾਰ ਕਈਆਂ ਲੋਕਾਂ ਦੀ ਗੱਲ ਹੁੰਦੀ ਆ, ਉਹ ਡੱਲੇਵਾਲ ਜੀ ਇੱਦਾਂ, ਰਾਜੇਵਾਲ ਜੀ ਇੱਦਾਂ। ਮੈਂ ਕਿਹਾ ਯਾਰ ਕਿਸ ਉਮਰ 'ਚ ਲੱਗੇ ਹੋਏ ਨੇ, ਔਰ ਬਜ਼ੁਰਗ ਤਾਂ ਘਰਾਂ 'ਚ ਬੈਠੇ ਹੁੰਦੇ, ਅਗਲੇ ਕਹਿੰਦੇ ਅਸੀਂ ਕੀ ਲੈਣਾ। ਮੈਂ ਕਿਹਾ ਉਹ ਕਿਸਾਨ ਦੇ ਹਿੱਤ ਲਈ ਲੱਗਿਆ, ਉਹਨਾਂ ਦਾ ਕੋਈ ਇਹ ਥੋੜ੍ਹਾ ਕਿ ਉਹਨਾਂ ਨੂੰ ਬਹੁਤ ਬੜਾ ਲਾਭ ਹੋ ਜਾਣਾ ਇਸ ਤੋਂ, ਐਸੀ ਕੋਈ ਗੱਲ ਨਹੀਂ ਹੈ, ਕੋਈ ਤਨਖਾਹ ਨਹੀਂ ਲੱਗ ਜਾਣੀ। ਇਹ ਤਾਂ ਇੱਕ ਲੋਕਾਂ ਦੀ ਸੇਵਾ, ਦੇਸ਼ ਦੀ ਸੇਵਾ ਹੈ ਵੀ ਜਿਹੜਾ ਸੰਘਰਸ਼ ਵੀ ਕਰ ਰਹੇ ਆ ਨਾ, ਮੈਂ ਤਾਂ ਇਹਨੂੰ ਦੇਸ਼ ਦੀ ਸੇਵਾ ਕਹਿਣਾ, ਠੀਕ ਹੈ।
ਜੀ
ਮੈਂ ਕਿਉਂਕਿ ਮੈਂ ਖੁਦ ਸੰਘਰਸ਼ਾਂ 'ਚੋਂ ਹੀ ਨਿਕਲਿਆ, ਕੋਈ ਇੱਥੇ ਇਹ ਏਸੀ 'ਚ ਬੈਠ ਕੇ ਸਾਨੂੰ ਕੋਈ ਲੋਕ ਨਹੀਂ ਜਾਣਨ ਲੱਗੇ। ਇਹ ਠੀਕ ਆ ਵੀ ਆਪਦੀ ਆਪਦੀ ਪਾਰਟੀ ਦੇ ਲਈ ਅਸੀਂ ਲੜਾਈ ਲੜਦੇ ਹਾਂ, ਵਿਚਾਰਧਾਰਾ ਲਈ ਲੜਦੇ ਹਾਂ, ਉਹਨੂੰ ਅੱਗੇ ਲਿਜਾਣ ਲਈ ਲੜਦੇ ਹਾਂ, ਤੇ ਇਹ ਸਪੈਸ਼ਲ ਮਤਲਬ ਕਿਸਾਨ ਹਿੱਤ ਲਈ ਸੰਘਰਸ਼ ਕਰ ਰਹੇ ਆ, ਕਰਨਾ ਚਾਹੀਦਾ, ਪਰ ਸਾਰਿਆਂ ਦਾ ਹੀ ਸਤਿਕਾਰ ਹੋਊਗਾ। ਔਰ ਇਹ ਨਹੀਂ ਕਿ ਇਹਨਾਂ ਨੂੰ ਛੱਡ ਕੇ ਕਰਾਂਗੇ ਕੁਛ, ਪਰ ਬਹੁਤ ਜਲਦੀ ਬਹੁਤ ਅੱਛੇ ਫੈਸਲੇ ਲਵਾਂਗੇ ਜੋ ਮੈਂ ਸਮਝਦਾ। ਔਰ ਉਹਦੇ 'ਚ ਇਹ ਵੀ ਦੇਖ ਲੈਣ ਪਹਿਲਾਂ, ਫੈਸਲਾ ਕਰਾਉਣ ਤੋਂ ਪਹਿਲਾਂ ਜ਼ਰੂਰ ਦੇਖਣ ਕਿ ਵੀ ਇਹ ਕਿਸਾਨ ਹਿੱਤ 'ਚ ਹੈ ਵੀ ਜਾਂ ਨਹੀਂ। ਕੱਲ੍ਹ ਨੂੰ ਕਈ ਫੈਸਲੇ ਅੱਜ ਇਹਨਾਂ ਨੂੰ ਵੀ ਲੱਗਦੇ ਹੋਣੇ ਕਿ ਆਹ ਠੀਕ ਨੇ, ਸਾਨੂੰ ਵੀ ਕਈ ਲੱਗਦੇ ਹੋਣੇ ਆ ਇਹ ਠੀਕ ਨੇ, ਪਰ ਕਦੇ ਐਸਾ ਨਾ ਹੋ ਜੇ ਕਿ ਜਿਹਦੇ ਨਾਲ ਨੁਕਸਾਨ ਹੋਵੇ। ਕਿਸਾਨ ਦਾ ਹਿੱਤ ਹੋਣਾ ਚਾਹੀਦਾ, ਨੁਕਸਾਨ ਨਹੀਂ ਹੋਣਾ ਚਾਹੀਦਾ, ਤਾਂ ਹੀ ਦੇਸ਼ ਦਾ ਹਿੱਤ ਹੋਏਗਾ। ਇਹਦੇ 'ਚ ਸਾਨੂੰ ਲੱਗਣਾ ਪੈਣਾ ਕਿ ਸਾਡੀ ਬਹੁਤ ਬੜੀ ਜਿਹੜੀ ਪਾਪੂਲੇਸ਼ਨ ਆ ਨਾ, ਉਹ ਇਹਦੇ 'ਤੇ ਆਧਾਰਿਤ ਆ ਅੱਜ, ਠੀਕ ਹੈ। ਅੱਜ ਜਿਹੜਾ ਮੂੰਗਫਲੀ ਦੀ ਰੇਹੜੀ ਲਾਉਂਦਾ ਉਹ ਵੀ ਕਿਸਾਨ ਹੀ ਆ ਸਮਝੋ, ਉਹਦੀ ਆਮਦਨ ਤਾਂ ਚੱਲਣੀ ਹੈ ਜੇ ਕਿਸਾਨ ਮੂੰਗਫਲੀ ਪੈਦਾ ਕਰੂਗਾ ਤੇ ਉਹ ਉੱਥੋਂ ਖਰੀਦ ਕੇ ਵੇਚੂਗਾ। ਤੇ ਇਸੇ ਤਰ੍ਹਾਂ ਸਬਜ਼ੀ ਵਾਲੇ ਜਿਹੜੇ ਰੇਹੜੀਆਂ ਲਾਉਂਦੇ ਨੇ, ਤੇ ਕਿਸਾਨ ਤੇ ਬਹੁਤ ਲੋਕ ਆਧਾਰਿਤ ਨੇ, ਸਾਰੀ ਆਰਥਿਕਤਾ ਸਾਡੀ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ। ਗਰੇਵਾਲ ਸਾਹਿਬ, ਤੁਸੀਂ ਵੀ ਸਾਡੇ ਨਾਲ ਬਣੇ ਰਹੋ, ਡੱਲੇਵਾਲ ਸਾਹਿਬ ਬਣੇ ਰਹੋ ਸਾਡੇ ਨਾਲ। ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਵਿਰਸਾ ਸਿੰਘ ਵਲਟੋਹਾ ਵੀ ਜੁੜ ਚੁੱਕੇ ਨੇ। ਵਲਟੋਹਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Daily Post Punjab Himachal ਤੇ।
ਮਿਹਰਬਾਨੀ ਜੀ, thank you.
ਜੀ ਵਿਰਸਾ ਸਿੰਘ ਜੀ, ਇੱਕ ਪਾਸੇ ਦੂਸਰੇ ਸੂਬੇ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚੋਂ ਨਿਕਲਿਆ, ਉੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ ਉਹ ਨਕਲੀ ਨੇ, ਜਦੋਂ ਕਿ ਜਿਹੜੇ ਦਿੱਲੀ ਦੇ ਵਿੱਚ ਕਿਸਾਨ ਮਿਲ ਜਾਂਦੇ ਨੇ ਉਹ ਕਿਸਾਨ ਭਗਵਾਨ ਦੱਸੇ ਜਾਂਦੇ ਨੇ ਕੇਂਦਰ ਸਰਕਾਰ ਦੇ ਵੱਲੋਂ।
ਦੇਖੋ, ਪਤਾ ਨਹੀਂ ਕਿਹੜੇ ਰਾਹ ਪੈ ਗਈ ਹੈ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਕਿ ਨੇਤੀ ਅਜਿਹੇ ਵਿਵਾਦਤ ਬਿਆਨ ਦਿੰਦੇ ਹੈ ਜਿਨ੍ਹਾਂ ਦੇ ਨਾਲ ਮਸਲੇ ਹੱਲ ਹੋਣ ਦੀ ਥਾਂ ਤੇ ਕੁੜੱਤਣ ਵੱਧਦੀ ਹੈ। ਹੁਣ ਇਹਨਾਂ ਨੇ ਕਿਸਾਨਾਂ ਦੇ ਬਾਰੇ ਨਿਕਾਬ ਬਾਰੇ ਗੱਲ ਕੀਤੀ ਹੈ
ਜੀ
ਤੇ ਨਕਾਬ ਤੇ ਧੋਖੇ ਦਾ ਇਹਨਾਂ ਨੇ ਪਾਇਆ। ਔਰ ਦੇਖੋ, ਸਭ ਤੋਂ ਪਹਿਲੀ ਤੇ ਗੱਲ ਹੈ ਕਿ 13 ਮਹੀਨੇ ਕਿਸਾਨੀ ਸੰਘਰਸ਼ ਚੱਲਿਆ, ਪੀਸਫੁਲ ਚੱਲਿਆ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਤਿੰਨ ਕਾਨੂੰਨਾਂ ਨੂੰ ਬਣਾਉਣ ਲਈ ਮਾਫੀ ਮੰਗ ਕੇ ਵਾਪਸ ਲਿਆ।
ਜੀ
ਤੇ ਨਾਲ ਕੁਝ ਹੋਰ ਜਿਹੜੀਆਂ ਨੇ ਮੰਗਾਂ ਕਿਸਾਨਾਂ ਦੀਆਂ, ਉਹਨਾਂ ਤੇ ਵਿਚਾਰ ਕਰਨ ਲਈ ਤੇ ਉਹਨਾਂ ਨੂੰ ਲਾਗੂ ਕਰਨ ਵਾਸਤੇ ਸਹਿਮਤੀ ਦਿੱਤੀ, ਤੇ ਬਾਅਦ ਚ ਲੱਭੇ ਹੀ ਨਹੀਂ ਉਹ ਮੰਗਾਂ ਕਿੱਧਰ ਗਈਆਂ, ਉਹਦੇ ਤੇ ਵਿਚਾਰ ਕਿੱਧਰ ਗਿਆ।
ਜੀ।
ਔਰ ਜੇ ਕਿਸਾਨ ਅੱਜ ਉਹ ਗੱਲਾਂ ਕਰਦੇ ਨੇ ਕਿ ਜਿਹੜੀਆਂ ਤੁਸੀਂ ਸਾਡੇ ਨਾਲ ਬਾਕੀ ਗੱਲਾਂ ਕੀਤੀਆਂ ਸੀਗੀਆਂ, ਕਿਉਂਕਿ ਮੇਨ ਤੇ ਹੈਗਾ MSP guarantee ਦੀ ਗੱਲ ਜਿਹੜੀ ਹੈ ਕਿਸਾਨ ਕਰਦੇ ਨੇ, ਹਾਂਜੀ, ਉਸ ਗੱਲ ਵਾਲੇ ਪਾਸੇ ਕੋਈ ਆਉਂਦਾ ਹੀ ਨਹੀਂ।
ਜੀ ਜੀ
ਤੇ ਜੇ ਕਿਸਾਨ ਜਿਹਨੂੰ ਸੰਘਰਸ਼ ਦਾ ਜਾਂ ਹਰੇਕ ਵਰਗ ਨੂੰ ਲੋਕਤੰਤਰਿਕ ਤਰੀਕੇ ਨਾਲ ਸੰਘਰਸ਼ ਦਾ ਅਧਿਕਾਰ ਹੈ, ਤੇ ਪਹਿਲੀ ਇਹਨਾਂ ਮੇਰਾ ਖਿਆਲ ਹੈ ਕਿ ਹਿੰਦੁਸਤਾਨ ਦੀਆਂ ਸੜਕਾਂ ਹੋਣੀਆਂ ਨੇ ਜਿਨ੍ਹਾਂ ਦੇ ਉੱਤੇ ਵੱਡੀਆਂ ਵੱਡੀਆਂ ਕੰਧਾਂ ਕੀਤੀਆਂ ਗਈਆਂ ਹੋਣ ਔਰ ਬਕਾਇਦਾ ਕਿੱਲ ਵੱਡੇ ਵੱਡੇ ਗੱਡੇ ਗਏ ਹੋਣ ਤੇ ਕਿਸਾਨਾਂ ਦੇ ਉੱਤੇ ਸੜਕ ਦੇ ਉੱਤੇ ਲਾਠੀ ਚਾਰਜ ਕੀਤੇ ਗਏ ਹੋਣ, ਗੋਲੀਆਂ ਚਲਾਈਆਂ ਗਈਆਂ ਹੋਣ ਤੇ ਹੰਝੂ ਗੈਸ ਦੇ ਗੋਲੇ ਚਲਾਏ ਗਏ ਹੋਣ ਤੇ ਕਿਸਾਨ ਜਿਹੜਾ ਆ ਇੱਕ ਨੌਜਵਾਨ ਨੂੰ ਸ਼ਹੀਦ ਕਰ ਦਿੱਤਾ ਗਿਆ ਹੋਵੇ ਗੋਲੀ ਮਾਰ ਕੇ, ਤੇ ਨਕਾਬ ਕਿਹਨੇ ਪਾਇਆ? ਹਾਂਜੀ, ਇਹ ਤੇ ਰਾਜਾਸ਼ਾਹੀ ਹੋ ਗਈ, ਤਾਨਾਸ਼ਾਹੀ ਹੋ ਗਈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਗੱਲਾਂ 'ਚ ਨਾ ਪਾਓ, ਇਹਨਾਂ ਨਾਲ ਕੁੜੱਤਣ ਵੱਧਦੀ ਹੈ, ਦੇਸ਼ ਦਾ ਮਾਹੌਲ ਖਰਾਬ ਹੁੰਦਾ।
ਬਿਲਕੁਲ ਜੀ ਜੀ ਜੀ
ਕਿ ਠੀਕ ਹੈ ਕਿ ਤੁਸੀਂ ਦੁਖੀ ਜੇ ਕਿ ਤੁਹਾਨੂੰ ਹਰਿਆਣੇ 'ਚ ਲੋਕੀ ਹੁਣ ਮੂੰਹ ਨਹੀਂ ਲਾਉਂਦੇ, ਜਿਹੜੇ ਪਿੰਡਾਂ 'ਚ ਨੇ ਕਿਸਾਨ ਨੇ, ਉੱਥੋਂ ਦੇ ਕਿਸਾਨਾਂ ਨੇ ਵੀ ਬਹੁਤ ਵੱਡਾ ਰੋਲ ਅਦਾ ਕੀਤਾ ਹੈ ਕਿਸਾਨੀ ਸੰਘਰਸ਼ 'ਚ, ਔਰ ਉਹਨਾਂ ਦੀਆਂ ਤੇ ਪੰਜਾਬ ਦੀਆਂ ਲਗਭਗ ਜਿਹੜਾ ਸਾਰਾ ਕੁਝ ਸੇਮ ਹੈ।
ਜੀ
ਹਾਂਜੀ, ਉੱਥੇ ਖੇਤੀਬਾੜੀ ਵੀ ਸੇਮ ਹੈ, ਮੰਗਾਂ ਵੀ ਸੇਮ ਹੈ, ਸੁਭਾਅ ਵੀ ਸੇਮ ਹੈ। ਤੇ ਜਦੋਂ ਉਹ ਲੋਕ ਹੁਣ ਪਿੰਡਾਂ 'ਚ ਇਹਨਾਂ ਦਾ ਵਿਰੋਧ ਕਰਦੇ ਆ ਤੇ ਇਹ ਉਸ ਤੋਂ ਅੱਗੇ ਚਲੇ ਗਏ ਨੇ। ਨਹੀਂ ਜਾਣਾ ਚਾਹੀਦਾ, ਰੁਕਣਾ ਚਾਹੀਦਾ ਹੈ।
ਜੀ
ਕੱਲ੍ਹ ਕੰਗਣਾ ਰਣੌਤ ਨੇ ਚੰਦ ਚਾੜਤਾ, ਹੁਣ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ MP ਉਹਨਾਂ ਦਾ ਜਿਹੜਾ ਇਹ ਬਿਆਨ ਹੈ ਬੜਾ ਦੁਖਦਾਈ ਹੈ, ਨਿੰਦਾਜਨਕ ਹੈ।
ਜੀ ਜੀ। ਵਿਰਸਾ ਸਿੰਘ ਜੀ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਹਰਜੀਤ ਸਿੰਘ ਗਰੇਵਾਲ ਵੀ ਜੁੜੇ ਹੋਏ ਨੇ, ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਵੀ ਨੇ, ਉਹਨਾਂ ਵੀ ਜੁੜੇ ਹੋਏ ਨੇ। ਸੋ ਡੱਲੇਵਾਲ ਸਾਹਿਬ, ਜਿਵੇਂ ਕਿ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਹੈ ਕਿ ਹਰਿਆਣਾ ਦੇ ਵਿੱਚ ਵੀ ਜਿਹੜਾ ਬੀਜੇਪੀ ਨੂੰ ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਵੜਨ ਨਹੀਂ ਦੇ ਰਹੇ, ਕੀ ਹੁਣ ਜਿਹੜਾ ਇਹ ਬਿਆਨ ਹੈ ਇਸ ਤਰੀਕੇ ਨਾਲ ਦੇਖਿਆ ਜਾਵੇ ਕਿ ਜਿਹੜੇ ਦੂਸਰਾ ਵੋਟ ਬੈਂਕ ਹੈ ਉਸ ਨੂੰ ਸਾਧਨ ਦੇ ਲਈ ਕਿਸਾਨਾਂ ਦੇ ਖਿਲਾਫ ਬਿਆਨ ਦਿੱਤਾ ਗਿਆ? ਡੱਲੇਵਾਲ ਸਾਹਿਬ।
ਦੇਖੋ ਗੱਲ ਕੀ ਹੈ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਸਾਡੇ ਖਿਲਾਫ ਬਿਆਨ ਪਹਿਲੀ ਵਾਰੀ ਨਹੀਂ ਆਇਆ।
ਜੀ।
ਕੰਗਣਾ ਰਣੌਤ ਰੋਜ਼ ਸਾਡੇ ਖਿਲਾਫ ਬਿਆਨ ਦਿੰਦੀ ਹੈ, ਖੱਟਰ ਜੀ ਨੇ ਪਹਿਲਾਂ ਸਾਡੇ ਖਿਲਾਫ ਬਿਆਨ ਦਿੱਤੇ, ਹੁਣ ਫੇਰ ਦਿੱਤਾ। ਅਨਿਲ ਵਿਜ ਜੀ ਦਾ ਬਿਆਨ ਸਾਡੇ ਖਿਲਾਫ ਆਇਆ, ਸਾਡੇ ਪਿਛਲੇ ਐਗਰੀਕਲਚਰ ਮਿਨਿਸਟਰ ਦੇ ਬਿਆਨ ਸਾਡੇ ਖਿਲਾਫ ਆਏ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਬਿਆਨ ਇਹ ਆਇਆ ਕਿ ਇਹ ਅੰਦੋਲਨ ਜੀਵੀ ਬੈਠੇ ਨੇ। ਸਾਨੂੰ 100-100 ਰੁਪਈਏ ਦੇ ਦਿਹਾੜੀਦਾਰ ਕਹਿ ਕੇ ਵੀ ਮਤਲਬ ਸੰਬੋਧਿਤ ਹੋਏ ਨੇ ਲੀਡਰ ਸਾਹਿਬਾਨ।
ਜੀ।
ਇਹ ਕਿਸੇ ਪਾਰਟੀ ਦੀ ਜਿਹੜੀ ਆਈਡੀਓਲੋਜੀ ਹੈ ਨਾ ਜੀ, ਇਹ ਉਸ ਆਈਡੀਓਲੋਜੀ ਦੇ ਉੱਤੇ ਚੱਲ ਕੇ ਸਾਰਾ ਕੁਝ ਕੀਤਾ ਜਾ ਰਿਹਾ। ਔਰ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਨ ਦੇ ਵਿੱਚ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕੁਝ ਕਹਿਣ ਦੇ ਵਿੱਚ ਬਾਕੀ ਨਹੀਂ ਹੈ ਕਿ ਇਹਦੇ ਵਿੱਚ ਮੁਹਾਰਤ ਹੈ ਬੀਜੇਪੀ ਦੇ ਕੋਲੇ, ਔਰ ਉਸੇ ਮੁਹਾਰਤ ਦੇ ਵਿੱਚੋਂ ਇਹ ਬਿਆਨਬਾਜ਼ੀ ਹੋ ਰਹੀ ਹੈ। ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਤੁਸੀਂ ਦੇਖਿਓ ਕਿਸੇ ਥਾਂ ਦੇ ਉੱਤੇ ਜਿੱਥੇ ਲੱਗੇਗਾ ਕਿ ਇੱਥੇ ਕਿਸਾਨਾਂ ਦੇ ਹੱਕ 'ਚ ਬੋਲਣਾ ਠੀਕ ਹੈ, ਕਿਸਾਨਾਂ ਨੂੰ ਇੱਥੇ ਨਾਰਾਜ਼ ਕਰਨਾ ਠੀਕ ਨਹੀਂ, ਉਸ ਵੇਲੇ ਬਿਆਨ ਆ ਜਾਏਗਾ।
ਜੀ ਜੀ
ਆ ਇਹਨਾਂ ਦੀ ਬੀਬੀ ਜਿਹੜੀ ਹੈਗੀ ਹੈ ਕੰਗਣਾ ਰਣੌਤ, ਉਹਨੇ ਕਿਸਾਨਾਂ ਦੇ ਖਿਲਾਫ ਬਹੁਤ ਕੁਝ ਬੋਲਿਆ।
ਜੀ।
ਚੋਣਾਂ ਦਾ ਮਾਹੌਲ ਚੱਲਦਾ ਸੀ, ਬੀਜੇਪੀ ਨੇ ਮਿੰਟ ਲਾਇਆ ਉਹਨੂੰ, ਇਹ ਕਹਿਣ ਲੱਗਿਆ ਵੀ ਇਹਨੂੰ ਬੰਦ ਕਰਾਓ ਬੋਲਣਾ, ਔਰ ਉਹਨੂੰ ਤਾੜਨਾ ਵੀ ਕਰਤੀ। ਪਰ ਮੈਂ ਕਹਿੰਦਾ ਵੀ ਉਹਦੇ ਖਿਲਾਫ ਉਹ ਫੇਰ ਬੋਲਣ ਲੱਗੀ, ਉਹ ਰੋਜ਼ ਬੋਲਦੀ ਹੈ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ ਜੀ?
ਜੀ।
ਇਹਨਾਂ ਦੀ ਹਾਈ ਕਮਾਂਡ ਕਿਉਂ ਨਹੀਂ ਉਹਦੇ ਖਿਲਾਫ ਕਾਰਵਾਈ ਕਰਦੀ?
ਜੀ।
ਸੋ ਇਹ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇੱਕ ਪਾਰਟੀ ਦੀ ਆਈਡੀਓਲੋਜੀ ਹੈ, ਪਾਰਟੀ ਦੀ ਵਿਚਾਰਧਾਰਾ ਹੈ, ਔਰ ਉਹਦੇ ਤੇ ਜਿਹੜਾ ਬਿਆਨ ਜਿਵੇਂ ਇਹਨਾਂ ਨੂੰ ਪੋਲੀਟੀਕਲੀ ਗੇਨ ਦਿੰਦਾ ਹੈ, ਉਹਨਾਂ ਨੇ ਉਸ ਤਰੀਕੇ ਨਾਲ ਬਿਆਨਬਾਜ਼ੀ ਕਰਨੀ ਹੁੰਦੀ ਹੈ।
ਜੀ
ਦੂਜੀ ਧਿਰ ਨੂੰ ਟਾਰਗੇਟ ਕਰਨਾ, ਇੱਕ ਧਿਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਲਗਾਤਾਰ ਆਪਾਂ ਬਹੁਤ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ।
ਜੀ ਜੀ। ਗਰੇਵਾਲ ਸਾਹਿਬ, ਜਿਵੇਂ ਡੱਲੇਵਾਲ ਸਾਹਿਬ ਨੇ ਕਿਹਾ ਹੈ ਕਿ ਪਹਿਲਾਂ ਕੰਗਣਾ ਰਣੌਤ ਦੇ ਵੱਲੋਂ ਕੱਲ ਬਿਆਨ ਦਿੱਤਾ ਗਿਆ, ਜਿਹੜੇ ਤਿੰਨ ਕਾਨੂੰਨ ਨੇ ਖੇਤੀ ਕਾਨੂੰਨ ਜਿਨ੍ਹਾਂ ਦੇ ਲਈ ਕਿਸਾਨਾਂ ਨੇ ਸੰਘਰਸ਼ ਲੜਿਆ, ਉਹ ਵਾਪਸ ਆਉਣੇ ਚਾਹੀਦੇ ਨੇ, ਕਿਸਾਨਾਂ ਦੇ ਲਈ ਭਲਾਈ ਲਈ ਉਹ ਕਾਨੂੰਨ ਦੱਸੇ ਨੇ। ਅੱਜ ਮਨੋਹਰ ਲਾਲ ਖੱਟੜ ਦਾ ਬਿਆਨ ਕਿ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ ਉਹ ਨਕਲੀ ਨੇ, ਤਾਂ ਕਿਤੇ ਨਾ ਕਿਤੇ ਜਿਹੜੀ ਸ਼ੱਕ ਦੀ ਸੂਈ ਆ ਉਹ ਬੀਜੇਪੀ ਤੇ ਉੱਠਦੀ ਹੈ। ਸ਼ੱਕ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਜਾਂਦਾ ਹੈ ਬੀਜੇਪੀ ਤੇ ਕਿ ਕਿਤੇ ਇਹ ਜਿਹੜੇ ਕਾਨੂੰਨ ਵਾਪਸ ਤਾਂ ਨਹੀਂ ਲਿਆ ਰਹੀ ਬੀਜੇਪੀ।
ਪਹਿਲੀ ਗੱਲ ਤਾਂ ਇਹ ਸਮਝੋ ਕਿ ਜਿਹੜੇ ਕਾਨੂੰਨ ਰਿਪੀਲ ਹੋਏ ਨੇ ਉਹ ਸਾਰਾ ਜੋ ਪਾਸ ਹੋਏ ਸੀ ਪਾਰਲੀਮੈਂਟ 'ਚ ਹੁੰਦੇ ਨੇ, ਦੋਨਾਂ ਸਦਨਾਂ 'ਚ ਹੁੰਦੇ ਨੇ, ਰਾਜ ਸਭਾ ਤੇ ਲੋਕ ਸਭਾ 'ਚੋਂ, ਤਾਂ ਉਹ ਕਾਨੂੰਨ ਬਣਦੇ ਨੇ, ਰਾਸ਼ਟਰਪਤੀ ਦੀ ਮੋਹਰ ਲੱਗਦੀ ਹੈ। ਉਹ ਸਾਰੇ ਉਸੇ ਤਰੀਕੇ ਨਾਲ ਵਾਪਸ ਹੋਏ ਨੇ, ਉਹ ਕੋਈ ਛੋਟਾ ਪ੍ਰੋਸੀਜਰ ਨਹੀਂ ਹੁੰਦਾ। ਔਰ ਨਾ ਹੀ ਕਿਸੇ ਮੇਰੇ ਵਰਗੇ ਵਿਅਕਤੀ ਦੇ ਜਾਂ ਕੰਗਣਾ ਦੇ ਕਹਿਣ ਨਾਲ ਜਾਂ ਖੱਟਰ ਸਾਹਿਬ ਵੀ ਸਰਕਾਰ ਦਾ ਹਿੱਸਾ ਨੇ, ਮੰਤਰੀ ਨੇ ਸਾਡੇ ਮਾਨਯੋਗ, ਪਰ ਉਹਨਾਂ ਦੇ ਵੀ ਕਹਿਣ ਨਾਲ ਇਹ ਕਾਨੂੰਨ ਲਾਗੂ ਨਹੀਂ ਹੋ ਸਕਦੇ। ਔਰ ਦੂਜੀ ਗੱਲ ਮੈਂ ਤੁਹਾਨੂੰ ਸਪਸ਼ਟ ਕਹਿ ਦਿੰਦਾ ਕਿ ਇਹ ਕਾਨੂੰਨ ਅਸੀਂ ਮਾਫੀ ਮੰਗ ਕੇ ਵਾਪਸ ਲਏ ਆ। ਔਰ ਮੈਂ ਅੱਜ ਤੱਕ ਵੀ ਉਸ ਚੀਜ਼ ਨੂੰ ਮੈਂ ਵੀ ਮੰਨਦਾ ਇਹ ਗੱਲ ਕਿ ਕਾਨੂੰਨ ਸਾਡੀ ਨਜ਼ਰ ਨਾਲ ਅੱਛੇ ਸੀ, ਕਿਸਾਨ ਹਿੱਤੂ ਸੀ, ਪਰ ਕਿਸਾਨਾਂ ਨੂੰ ਅਸੀਂ ਸਮਝਾ ਨਹੀਂ ਸਕੇ।
ਜੀ।
ਪ੍ਰਧਾਨ ਮੰਤਰੀ ਜੀ ਨੇ ਸਿੱਧਾ ਕਿਹਾ ਕਿ ਵੀ ਮੈਂ ਮਾਫੀ ਮੰਗਦਾ ਕਿ ਅਸੀਂ ਤੁਹਾਨੂੰ ਸਮਝਾ ਨਹੀਂ ਸਕੇ, ਕਨਵਿੰਸ ਨਹੀਂ ਕਰ ਸਕੇ, ਇਸ ਕਰਕੇ ਇਹਦਾ ਵਿਰੋਧ ਹੋਇਆ ਤੇ ਮੈਂ ਕਾਨੂੰਨ ਵਾਪਸ ਲੈਣਾ। ਉਹ ਵਾਪਸ ਲੈ ਲਏ, ਉਹ ਖਤਮ ਹੋ ਗਈ ਗੱਲ, ਉਹ ਨਹੀਂ ਦੁਬਾਰਾ ਆਉਣੇ। ਉਹ ਤਾਂ ਦੁਬਾਰਾ ਕਿਸਾਨ ਲੀਡਰ ਸਾਰੇ ਇਕੱਠੇ ਹੋਣਗੇ, ਇਹ ਕਹਿਣਗੇ ਵੀ ਇਹੋ ਜਿਹੇ ਕਾਨੂੰਨ ਲਿਆਓ, ਉਹ ਆ ਜਾਣਗੇ। ਕਿਉਂਕਿ ਹੁਣ ਕਿਸਾਨ ਮੂਵਮੈਂਟ ਦੇਖੋ ਸਟਰੈਂਥਨ ਹੋਈ ਹੈ ਦੇਸ਼ 'ਚ। ਮੈਂ ਵੀ ਇਸ ਚੀਜ਼ ਦਾ ਹਾਮੀ ਹਾਂ, ਪਹਿਲਾਂ ਵੀ ਅਸੀਂ ਬੋਲਦੇ ਹੁੰਦੇ ਸੀ ਤੇ ਕਿਸਾਨ ਮੂਵਮੈਂਟ ਦੇਸ਼ 'ਚ ਜਿਹੜੀ ਆ ਸਟਰੈਂਥਨ ਹੋਣੀ ਚਾਹੀਦੀ ਆ।
ਜੀ ਜੀ,
ਉਹ ਕਾਂਗਰਸ ਦੇ ਰਾਜ 'ਚ ਉਹ ਉਹਨਾਂ ਨੂੰ ਜਾਤਾਂ, ਧਰਮਾਂ, ਵਰਗਾਂ 'ਚ ਵੰਡ ਦਿੰਦੇ ਸੀ, ਠੀਕ ਹੈ।
ਠੀਕ ਹੈ, ਠੀਕ ਹੈ।
ਤੇ ਅੱਜ
ਤੁਸੀਂ ਕਾਂਗਰਸ ਦੀ ਗੱਲ ਕੀਤੀ ਗਰੇਵਾਲ ਸਾਹਿਬ, ਤੁਹਾਨੂੰ ਇੱਥੇ ਰੋਕ ਰਿਹਾ, ਮਾਫ ਕਰਨਾ। ਕਾਂਗਰਸ ਦੀ ਗੱਲ ਕੀਤੀ, ਸਾਡੇ ਨਾਲ ਕਾਂਗਰਸ ਦੇ ਸੀਨੀਅਰ ਨੇਤਾ ਗੁਰਕੀਰਤ ਸਿੰਘ ਕੋਟਲੀ ਵੀ ਜੁੜ ਚੁੱਕੇ ਨੇ ਸਾਡੇ ਨਾਲ ਫੋਨ ਲਾਈਨ ਤੇ। ਕੋਟਲੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Daily Post Punjab Himachal ਤੇ।
ਜੀ ਜੀ
ਜੀ ਕੋਟਲੀ ਸਾਹਿਬ, ਬੀਜੇਪੀ ਦੇ ਸਾਬਕਾ ਮੁੱਖ ਮੰਤਰੀ ਹਰਿਆਣਾ ਤੋਂ ਮਨੋਹਰ ਲਾਲ ਖੱਟੜ ਨੇ, ਜਿਹੜੇ ਮੌਜੂਦਾ ਮੰਤਰੀ ਨੇ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ ਉਹ ਅਸਲੀ ਨਹੀਂ ਨੇ, ਉਹ ਨਕਲੀ ਨੇ। ਕੀ ਕਹਿਣਾ ਤੁਹਾਡਾ?
ਦੇਖੋ, ਇਹ ਨਾ ਬੀਜੇਪੀ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਪਹਿਲੀ ਗੱਲ ਤਾਂ ਬੜੀ ਕਨਫਿਊਜ਼ਨ ਹੈ ਇਹਨਾਂ ਨੂੰ ਕਿਸਾਨਾਂ ਨੂੰ ਲੈ ਕੇ, ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣ ਸਾਡੀ ਹਰਿਆਣੇ 'ਚ ਵੀ ਸਰਕਾਰ ਜਾ ਰਹੀ ਹੈ, ਜੋ ਦਿੱਲੀ ਦੇ ਵਿੱਚ ਹੋਇਆ ਇਹਨਾਂ ਨੂੰ ਸਾਰਾ ਪਤਾ, ਪੂਰਾ ਦੇਸ਼ ਦਾ ਕਿਸਾਨ ਇੱਕ ਉਹ ਹੋ ਗਿਆ।
ਜੀ
ਔਰ ਇਹ ਹੁਣ ਅਨਾਪ ਸ਼ਨਾਪ ਬੋਲ ਕੇ ਇਹ ਗੁੰਮਰਾਹਕੁਨ ਜਿਹੜਾ ਕਿਸਾਨਾਂ ਦੇ ਪ੍ਰਤੀ ਪ੍ਰਚਾਰ ਕਰ ਰਹੇ ਨੇ, ਔਰ ਕਦੇ ਇਹਨਾਂ ਦਾ ਕੋਈ ਆਗੂ ਕੁਛ ਕਹਿ ਰਿਹਾ, ਕਦੇ ਕੋਈ ਕੁਛ ਕਹਿ ਰਿਹਾ। ਸੋ ਇਹਨਾਂ ਨੂੰ ਆਪ ਨੂੰ ਹੀ ਕਲੈਰਿਟੀ ਨਹੀਂ ਹੈ ਵੀ ਕਰਨਾ ਤਾਂ ਕੀ ਕਰਨਾ। ਘਬਰਾਏ ਹੋਏ ਨੇ, ਕਿਉਂਕਿ ਸੱਤਾ ਜਦੋਂ ਜਾਂਦੀ ਹੈ ਨਾ ਉਦੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੁੰਦੀ ਹੈ। ਔਰ ਸਾਰੇ ਜਿਹੜੇ ਸੱਤਾ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਨੂੰ ਹੁਣ ਲੱਗਦਾ ਕਿ ਸੱਤਾ ਸਾਡੇ ਕੋਲੋਂ ਜਾ ਰਹੀ ਹੈ, ਤਾਂ ਜਾ ਕੇ ਇਹ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਰ ਰਹੇ ਨੇ। ਸੋ ਇਹ ਗੱਲਾਂ ਠੀਕ ਨਹੀਂ। ਇਹਨਾਂ ਨੂੰ ਚਾਹੀਦਾ ਕਿ ਕਿਸਾਨ ਅੰਨਦਾਤਾ, ਕਿਸਾਨ ਸਾਡਾ ਇੱਕ ਮੁੱਖ ਅੰਗ ਆ ਪੂਰੇ ਦੇਸ਼ ਦਾ, ਤਾਂ ਇਹਨਾਂ ਨੂੰ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ। ਕਿਉਂ ਐਵੇਂ ਬਿਆਨ ਛੱਡੀ ਜਾਂਦੇ ਨੇ ਜਦੋਂ ਸਰਕਾਰ ਕੇਂਦਰ ਵਿੱਚ ਇਹਨਾਂ ਦੀ ਆ? ਔਰ ਕਿਉਂ ਨਹੀਂ ਐਮਐਸਪੀ ਦੀ ਗਰੰਟੀ? ਇਹਨਾਂ ਨੂੰ ਕੀ ਕਹਿਣ 'ਚ ਹਰਜ ਹੈ ਜੀ ਦੱਸੋ? ਜਦੋਂ ਕਾਂਗਰਸ ਪਾਰਟੀ ਨੇ ਇਸ ਗੱਲ ਨੂੰ ਮੰਨਿਆ ਹੈਗਾ ਔਰ ਆਪਦੇ ਮੈਨੀਫੈਸਟੋ 'ਚ ਕਿਹਾ ਕਿ ਅਸੀਂ ਜੇ ਸਾਡੀ ਸਰਕਾਰ ਆਈ ਤਾਂ ਅਸੀਂ ਦਿਆਂਗੇ, ਐਮਐਸਪੀ ਦੀ ਗਰੰਟੀ ਦਿਆਂਗੇ, ਤੇ ਹੁਣ ਇਹ ਦੇ ਦੇਣ, ਜਿਹੜੀਆਂ ਮੰਗਾਂ ਨੇ ਮੰਨ ਲੈਣ। ਕਿਉਂ ਉਹਨਾਂ ਨੂੰ ਖੱਜਲ ਕੀਤਾ ਜਾ ਰਿਹਾ? ਕਿਉਂ ਉੱਥੇ ਸਾਲਾਂ ਬੱਧੀ ਉਹ ਸੜਕਾਂ ਤੇ ਬਿਠਾਏ ਹੋਏ ਨੇ? ਕਿਉਂ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਸਰਕਾਰਾਂ ਕਿਉਂ ਨਹੀਂ ਮੰਨ ਰਹੀਆਂ ਉਹਨਾਂ ਦੀਆਂ ਗੱਲ? ਕੀ ਇਹਦੇ ਵਿੱਚ ਕੀ ਮਸਲਾ ਕੀ ਹੈ? ਇਹ ਸਾਰੀਆਂ ਗੱਲਾਂ ਇਹਨਾਂ ਨੂੰ ਵਿਚਾਰ ਲੈਣੀਆਂ ਚਾਹੀਦੀਆਂ ਨੇ।
ਠੀਕ ਹੈ
ਐਵੇਂ ਇੱਧਰ ਉੱਧਰ ਦੀਆਂ ਬਿਆਨਬਾਜ਼ੀਆਂ ਕਰਕੇ ਤਾਂ ਸਮਾਂ ਹੀ ਟਪਾ ਰਹੇ ਨੇ ਮੇਰਾ ਹਿਸਾਬ।
ਜੀ। ਕੋਟਲੀ ਸਾਹਿਬ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਜੁੜੇ ਹੋਏ ਨੇ। ਵਲਟੋਹਾ ਸਾਹਿਬ, ਜਿਵੇਂ ਕਿ ਕੱਲ ਭੁਪਿੰਦਰ ਸਿੰਘ ਹੁੱਡਾ ਨੇ ਪਹਿਲਾਂ ਬਿਆਨ ਦਿੱਤਾ ਕਿ ਜਦੋਂ ਸਾਡੀ ਸਰਕਾਰ ਆਈ ਤੇ ਅਸੀਂ ਸ਼ੰਭੂ ਬਾਰਡਰ ਖੋਲਾਂਗੇ, ਤਾਂ ਉਸ ਦੇ ਪ੍ਰਤੀਕਰਮ ਦੇ ਵਿੱਚ ਇਹ ਬਿਆਨ ਸਾਹਮਣੇ ਆਉਂਦਾ। ਕੀ ਲੱਗਦਾ ਕਿ ਹੁਣ ਇਹ ਬੀਜੇਪੀ ਨੂੰ ਸਮਝ ਆ ਚੁੱਕੀ ਹੈ ਕਿ ਜਿਹੜੀ ਹਰਿਆਣਾ ਦੇ ਵਿੱਚ ਕਿਸਾਨ ਵੋਟ ਹੈ, ਉਹ ਜਿਵੇਂ ਤੁਸੀਂ ਕਿਹਾ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ, ਤੇ ਉਹ ਦੂਸਰੇ ਜਿਹੜੀਆਂ ਬਰਾਦਰੀਆਂ ਨੇ, ਦੂਸਰੇ ਵੋਟ ਬੈਂਕ, ਉਸ ਨੂੰ ਸਾਧਨ ਦੀ ਕੋਸ਼ਿਸ਼ ਕਰਨ ਲੱਗ ਗਈ ਹੈ?
ਦੇਖੋ, ਹੁਣ ਚੱਲ ਰਹੀਆਂ ਨੇ ਹਰਿਆਣੇ 'ਚ ਚੋਣਾਂ, ਹੁਣ ਤੇ ਆਪੋ ਆਪਣੇ ਹਿੱਤ ਸਾਧਨ ਲਈ ਇੱਕ ਦੂਜੇ ਤੋਂ ਵੱਡੇ ਵੱਡੇ ਦਾਅਵੇ ਕੀਤੇ ਜਾਣਗੇ। ਔਰ ਸ਼੍ਰੀ ਭੁਪਿੰਦਰ ਹੁੱਡਾ ਦੇ ਬਿਆਨ ਤੇ ਕਿਵੇਂ ਵਿਸ਼ਵਾਸ ਕਰ ਲਈਏ, ਜਿਨ੍ਹਾਂ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੂੰ ਇਹ ਧੋਖਾ ਦੇ ਕੇ ਬਣਾਈ ਸੀ ਹਰਿਆਣੇ ਦੇ ਸਿੱਖਾਂ ਨੂੰ ਕਿ ਇਹ ਤੁਹਾਡੀ ਬਿਹਤਰੀ ਵਾਸਤੇ ਹੈ, ਤੇ ਅੱਜ ਉੱਥੋਂ ਦੇ ਸਿੱਖ ਜਿਹੜੇ ਨੇ ਚੀਕਾਂ ਮਾਰਦੇ ਨੇ, ਰੋਂਦੇ ਨੇ। ਤੇ ਹੋਰ ਵੀ ਬੜੀਆਂ ਉਦਾਹਰਨਾਂ ਨੇ ਕਾਂਗਰਸ ਦੀਆਂ। ਚਲੋ ਮੈਂ ਇਸ ਪਾਸੇ ਨਹੀਂ ਪੈਣਾ ਚਾਹੁੰਦਾ, ਅੱਜ ਆਪਣਾ ਮੁੱਖ ਮੁੱਦਾ ਜਿਹੜਾ ਆ ਮਨੋਹਰ ਲਾਲ ਖੱਟਰ ਦੇ ਮੌਜੂਦਾ ਬਿਆਨ ਦੇ ਉੱਤੇ ਹੈ। ਹੁਣੇ ਆਪਾਂ ਕੰਗਣਾ ਰਣੌਤ ਦੀ ਗੱਲ ਕਰ ਰਹੇ ਸੀਗੇ, ਡੱਲੇਵਾਲ ਸਾਹਿਬ ਵੀ ਕਰ ਰਹੇ ਸੀਗੇ, ਔਰ ਰੋਜ਼ ਹੀ ਹੁੰਦੀ ਹੈ, ਕੋਈ ਨਾ ਕੋਈ ਨਵਾਂ ਚੰਦ ਚਾੜ੍ਹਦੀ ਹੈ। ਤੁਸੀਂ ਦੇਖੋ ਕਿ ਉਹਦੀ ਇੱਕ ਹੀਰਨ ਹੋਣ ਦੇ ਨਾਲ ਜਿਹੜੀ ਪ੍ਰਾਪਤੀ ਹੈ ਰਾਜਨੀਤਿਕ ਤੌਰ ਤੇ, ਉਹ ਇਹੀ ਹੈ ਕਿ ਉਹਦੇ ਜਿਹੜੇ ਪੰਜਾਬ ਵਿਰੋਧੀ, ਪੰਜਾਬ ਦੇ ਕਿਸਾਨਾਂ ਦੇ ਵਿਰੋਧੀ ਤੇ ਸਿੱਖਾਂ ਦੇ ਵਿਰੋਧੀ ਬਿਆਨਾਂ ਦੇ ਕਰਕੇ ਉਹਨੂੰ ਜਿਹੜੀ ਹੈ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਗਈ, ਉਹਨੂੰ ਲੋਕ ਸਭਾ ਦਾ ਉਮੀਦਵਾਰ ਬਣਾਇਆ ਗਿਆ, ਹੋਰ ਉਹਦੀ ਕੋਈ ਪ੍ਰਾਪਤੀ ਨਹੀਂ। ਤੇ ਜਿਸ ਪਾਰਟੀ ਦਾ ਕ੍ਰਾਈਟੀਰੀਆ ਹੀ ਇਹੀ ਹੋਵੇ ਕਿ ਇਹ ਜਿਹੜੇ ਸੰਘਰਸ਼ੀ ਲੋਕ ਨੇ ਜਾਂ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਨੇ ਜਾਂ ਦੇਸ਼ ਦਾ ਢਿੱਡ ਭਰਿਆ ਆ, ਤੇ ਉਹਨਾਂ ਦੇ ਵਿਰੁੱਧ ਜਿਹੜੀ ਆ ਇੱਕ ਅੱਗ ਉਗਲਣ ਵਾਲੀ ਸਾਨੂੰ ਮਿਲ ਗਈ ਹੈ, ਤੇ ਉਹਦੀ ਅੱਗ ਉਗਲਣ ਦੀ ਇੱਕ ਪ੍ਰਾਪਤੀ ਨੂੰ ਦੇਖਦਿਆਂ ਹੋਇਆਂ ਉਹਨੂੰ ਟਿਕਟ ਦੇ ਦਿੱਤੀ ਜਾਂਦੀ। ਦੱਸ ਦਿਓ ਜੇ ਕੋਈ ਹੋਰ ਪ੍ਰਾਪਤੀ ਹੈਗੀ ਹੈ, ਕੋਈ ਹੋਰ ਉਹਦਾ ਕੋਈ ਉਹਨੇ ਕੋਈ ਭਾਰਤੀ ਜਨਤਾ ਪਾਰਟੀ ਜਿਹੜਾ ਇੱਕ ਸੰਘਰਸ਼ ਕੀਤਾ ਹੋਵੇ, ਅੱਗੇ ਹੋ ਕੇ ਲੜਾਈ ਲੜੀ ਹੋਵੇ ਕਿਤੇ। ਆ ਗਰੇਵਾਲ ਸਾਹਿਬ ਨੇ ਮੇਰਾ ਖਿਆਲ ਕਿ ਜਿਉਂ ਵੇਂਹਦੇ ਰਹੇ ਵਿਚਾਰੇ, ਮੇਰਾ ਖਿਆਲ ਸੰਘਰਸ਼ ਹੀ ਕਰਦੇ ਰਹੇ ਆ, ਹਰੇਕ ਥਾਂ ਤੇ ਅੱਗੇ ਹੋ ਕੇ ਪਾਰਟੀ ਦੇ ਪੱਖ 'ਚ ਬੋਲਦੇ ਰਹੇ ਆ। ਇੱਕ ਪਾਸੇ ਇਹੋ ਜਿਹੇ ਸੱਜਣ ਨੇ, ਤੇ ਦੂਜੇ ਬੰਨੇ ਉਹ ਜਿਹੜੀ ਉੱਥੋਂ ਬੰਬਿਓਂ ਆਈ ਆ, ਉਹਦੀ ਪ੍ਰਾਪਤੀ ਸਿਰਫ ਇਹੀ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਵਿਰੁੱਧ ਅੱਗ ਉਗਲੀ, ਪੰਜਾਬ ਦੇ ਸਿੱਖਾਂ ਪ੍ਰਤੀ ਅੱਗ ਉਗਲੀ, ਸੰਤ ਭਿੰਡਰਾਂ ਵਾਲਿਆਂ ਦੇ ਵਿਰੁੱਧ ਬੋਲੀ। ਔਰ ਮਤਲਬ ਜੇ ਮੋਟੀ ਜਿਹੀ ਗੱਲ ਕਹਿ ਲਈਏ ਕਿ ਪੰਜਾਬ ਕਿਸਾਨ ਤੇ ਸਿੱਖਾਂ ਦੇ ਵਿਰੁੱਧ ਅੱਗ ਉਗਲਣ ਕਰਕੇ ਜਿਹੜਾ ਆ ਅੱਜ ਉਹ ਬੀਬੀ ਜਿਹੜੀ ਆ ਲੋਕ ਸਭਾ ਦੇ ਵਿੱਚ ਬੈਠੀ ਹੈ, ਤੇ ਭਾਰਤੀ ਜਨਤਾ ਪਾਰਟੀ ਨੇ ਖੁਸ਼ ਹੋ ਕੇ ਉਹਨੂੰ ਇਸ ਕਰਕੇ, ਉਹਦੀ ਇਸ ਪ੍ਰਾਪਤੀ ਕਰਕੇ ਉਹਨੂੰ ਟਿਕਟ ਦਿੱਤੀ ਸੀ। ਤੇ ਦੱਸੋ ਉਹਨਾਂ ਤੋਂ ਕਿਹੜੀ ਆਸ ਕਰ ਸਕਦੇ?
ਜੀ ਵਿਰਸਾ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ, ਸਾਡੇ ਨਾਲ ਜੁੜੇ। ਕੋਟਲੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਗਰੇਵਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਡੇਲੀ ਪੋਸਟ ਪੰਜਾਬ ਨਾਲ ਹਿਮਾਚਲ ਨੂੰ ਟਾਈਮ ਦਿੱਤਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਅਹਿਮ ਖਬਰ ਤੇ ਡੇਲੀ ਪੋਸਟ ਪੰਜਾਬ ਨਾਲ ਹਿਮਾਚਲ ਨਾਲ ਜੁੜੇ ਤੇ ਦਰਸ਼ਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਸੋ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ ਕਿ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ ਉਹ ਅਸਲੀ ਨਹੀਂ ਨੇ, ਕਿਸਾਨਾਂ ਦੇ ਭੇਸ ਦੇ ਵਿੱਚ ਉਹ ਸੂਬੇ ਦੇ ਜਿਹੜੇ ਹਾਲਾਤ ਨੇ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।